ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਸ਼ਿਵਾਲਿਕ ਦੀ ਪਹਾੜੀਆਂ ਵਿੱਚੋਂ ਨਿਕਲਦੀ ਨਦੀ ਜੈਂਤੀ ਦੀ ਰੌ ਦੀ ਦਿਖਾ ਰਹੇ ਹਾਂ, ਜਿੱਥੇ ਕਿ ਭਾਰੀ ਬਾਰਿਸ਼ ਕਾਰਨ ਪਾਣੀ ਭਰ ਕੇ ਨਦੀ ਵਿੱਚ ਆਇਆ ਤਾਂ ਉਸ ਜਗ੍ਹਾ ਆਫ ਰੋਡਿੰਗ ਵਾਲੀ ਗੱਡੀਆਂ ਨੇ ਰਿਸਕ ਲਿਆ, ਤਾਂ ਗੱਡੀ ਜਦੋਂ ਕੱਢਣ ਲੱਗੇ ਸੀ ਤਾਂ ਵਿੱਚ ਪਲਟੀਆਂ ਖਾਂਦੀ ਨਜ਼ਰ ਆ ਰਹੀ ਹੈ ਗੱਡੀ। ਤੁਸੀਂ ਦੇਖੋ ਕਿ ਕਾਫੀ ਵੱਡਾ ਨੁਕਸਾਨ ਹੋ ਗਿਆ। ਕੁਝ ਨੌਜਵਾਨ ਇਸ ਗੱਡੀ ਵਿੱਚ ਸਵਾਰ ਸੀ, ਜਿਸ ਤੋਂ ਬਾਅਦ ਕਾਫੀ ਦੂਰ ਤੱਕ ਪਾਣੀ ਉਸ ਗੱਡੀ ਨੂੰ ਪਲਟੀਆਂ ਖਾਂਦੇ ਅੱਗੇ ਲੈ ਗਿਆ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਅੱਗੇ ਇੱਕ ਪੱਥਰ ਦੇ ਕਿਨਾਰੇ ਉਸ ਗੱਡੀ ਦੀ ਰੋਕ ਲੱਗ ਗਈ, ਜਿਸ ਤੋਂ ਬਾਅਦ ਜਾ ਕੇ ਕੁਝ ਨੌਜਵਾਨ ਉਸ ਗੱਡੀ ਵਿੱਚ ਜੋ ਸਵਾਰ ਸੀ ਉਹਨਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦੇ ਵਿੱਚੋਂ ਜਦੋਂ ਬਾਹਰ ਨਿਕਲੇ ਤਾਂ ਦੇਖਿਆ ਕਿ ਪਾਣੀਓ ਪਾਣੀ ਨਦੀ ਦੇ ਵਿੱਚ ਆ ਰਿਹਾ, ਤਾਂ ਕਾਫੀ ਹਾਹਾਕਾਰ ਮੱਚੀ। ਦੱਸੇ ਕਿ ਮੌਕੇ ਤੇ ਕਾਫੀ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਤੁਸੀਂ ਇਸ ਨਦੀ ਦੇ ਵਿਚਕਾਰ ਨੂੰ ਤੁਸੀਂ ਗੱਡੀ ਕ੍ਰਾਸ ਨਾ ਕਰੋ, ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ ਤਾਂ ਆਫ ਰੋਡਿੰਗ ਦੀਆਂ ਗੱਡੀਆਂ, ਉਹਨਾਂ ਨੂੰ ਇਹ ਲੱਗਦਾ ਕਿ ਬਹੁਤ ਵੱਡੇ ਟਾਇਰ ਨੇ, ਦੂਜੇ ਪਾਸੇ ਗੱਡੀਆਂ ਦੇ ਵਿੱਚ ਬਹੁਤ ਹੀ ਪਾਵਰ ਹੈ, ਪਰ ਜਦੋਂ ਇਸ ਤਰੀਕੇ ਦਾ ਪਾਣੀ ਦਾ ਵਹਾਅ ਹੋਵੇ ਤਾਂ ਉਸ 'ਤੇ ਕੁਝ ਵੀ ਕੰਮ ਨਹੀਂ ਆਉਂਦਾ। ਤਾਂ ਇਸ ਨੂੰ ਲੈ ਕੇ ਮੌਕੇ ਤੇ ਦੇਖੋ ਜੇਸੀਬੀ ਮਸ਼ੀਨ ਬੁਲਾਈ ਗਈ ਹੈ ਤਾਂ ਰੈਸਕਿਊ ਕੀਤਾ ਗਿਆ ਇਹਨਾਂ ਨੌਜਵਾਨਾਂ ਦਾ, ਗੱਡੀ ਨੂੰ ਇਸ ਨਦੀ ਵਿੱਚੋਂ ਬਾਹਰ ਕੱਢਿਆ ਗਿਆ। ਨੌਜਵਾਨਾਂ ਨੂੰ ਇਸ ਜਗ੍ਹਾ ਤੋਂ ਤੁਸੀਂ ਦੇਖੋ ਕਿ ਰੈਸਕਿਊ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਨਿਊ ਚੰਡੀਗੜ੍ਹ ਦੇ ਜੈਂਤੀ ਦੇਵੀ ਰਾਓ ਨਦੀ ਦਿਖਾ ਰਹੀਆਂ, ਜਿੱਥੇ ਕਿ ਪੰਜ ਪਿੰਡ ਜਿਹੜੇ ਜੈਂਤੀ ਮਾਜਰੀ, ਗੁੜਾ ਕਸੌਲੀ, ਬਗਿੰਡੀ, ਕਰੌਂਦੇ ਵਾਲਾ, ਉਹਨਾਂ ਨਦੀਆਂ ਦੇ ਵਿੱਚ ਹਮੇਸ਼ਾ ਪੁਲ ਲਾਉਣ ਦੀ ਗੱਲ ਲੋਕਾਂ ਵੱਲੋਂ ਕਹੀ ਜਾਂਦੀ ਹੈ, ਪਰ ਸਰਕਾਰਾਂ ਵੱਲੋਂ ਅਜੇ ਤੱਕ ਕੋਈ ਪੁਲ ਨਹੀਂ ਲਗਾਇਆ ਗਿਆ, ਜਿਸ ਕਾਰਨ ਇਸ ਤਰੀਕੇ ਦੇ ਹਾਦਸੇ ਵਾਪਰ ਰਹੇ ਨੇ। ਪਰ ਨੌਜਵਾਨਾਂ ਨੇ ਜ਼ਰੂਰ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ, ਰਿਸਕ ਲਿਆ। ਤਾਂ ਸਿਆਣਿਆਂ ਦੀ ਕਹਾਵਤ ਹੁੰਦੀ ਹੈ ਕਿ ਆਪਣੀ ਮੌਤ ਨੂੰ ਮਾਸੀ ਆਖਿਆ, ਕਿਉਂਕਿ ਜਦੋਂ ਪਤਾ ਹੋਵੇ ਇੰਨਾ ਪਾਣੀ ਤੇਜ਼ ਵਹਾਅ ਹੈ ਤਾਂ ਉਸ ਦੇ ਵਿੱਚ ਕਦੇ ਵੀ ਰਿਸਕ ਨਹੀਂ ਲੈਣਾ ਚਾਹੀਦਾ। ਭਾਵੇਂ ਕਿ ਉਸ ਜਗ੍ਹਾ ਉੱਤੇ ਖੜ੍ਹੇ ਨੌਜਵਾਨ ਲਗਾਤਾਰ ਉਹਨਾਂ ਨੌਜਵਾਨ ਨੂੰ ਰੋਕ ਰਹੇ ਸੀ, ਪਰ ਨੌਜਵਾਨ ਨਹੀਂ ਰੁਕੇ, ਜਿਸ ਤੋਂ ਬਾਅਦ ਜਾ ਕੇ ਇੱਕ ਬਹੁਤ ਵੱਡਾ ਜਾਨੀ ਨੁਕਸਾਨ ਅੱਜ ਹੋ ਜਾਣਾ ਸੀ, ਤਾਂ ਪਰਮਾਤਮਾ ਨੇ ਰੱਖ ਲਏ, ਪਰ ਉਹ ਨੌਜਵਾਨਾਂ ਨੇ ਕੋਈ ਕਸਰ ਨਹੀਂ ਛੱਡੀ ਸੀ, ਆਪਣੀ ਮੌਤ ਨੂੰ ਬੁਲਾਵਾ ਦਿੱਤਾ ਜਾ ਰਿਹਾ ਸੀ। ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਜੇਸੀ ਮਸ਼ੀਨ ਦੇ ਨਾਲ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਸ਼ੇਅਰ ਕਰਦੇ ਰਹੋ।
ਉਹ ਹਟ ਜਾਣੀ ਯਾਰ। ਗਈ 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 ਗਈ।
ਉਤਰ ਜਾ ਕਹਿੰਦੇ।
ਓ ਉਤਰ ਜਾ,
ਉਤਰ ਜਾ।
ਹੋ ਗਏ।
ਉਹ ਮਾਰਦੇ ਕਹਿੰਦੇ, ਛਾਲ ਮਾਰਦੇ। ਉਹ ਨਿਕਲ ਜਾ ਪਰਾਂ, ਨਿਕਲ ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਓਏ ਪਰਾਂ ਨੂੰ ਨਿਕਲ ਜਾ, ਓ ਪਰਾਂ ਨੂੰ ਹੋ ਜਾ। ਨਾ ਕਰ ਰਹੇ।
ਉਹ ਪਰਾਂ ਜਾਓ ਯਾਰ, ਥਾਣੇ ਦੇਖ ਰਹੇ ਖੜੇ।
ਉਹ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ। ਉਹ ਪਰਾਂ ਨਾ ਹੋ ਜਾ, ਰੱਸਾ ਰੁੱਸਾ ਕਰੋ ਇਹਨਾਂ ਨੂੰ। ਪਾਣੀ ਵੱਧ ਗਿਆ ਹੋਰ।